ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਲਓ ਜੀ, ਅੱਜ ਵਾਲੇ ਆਪਣੇ ਛੋਟੇ ਸਾਹਣ ਦੀ ਮੇਰਾ ਵੀਰ ਚੈੱਕ ਕਰੋ ਕੁਆਲਿਟੀ ਵੀਰੇ। ਦੋ ਪੱਠੇ ਵੀਰੇ, ਪੱਠੇ ਐਸੇ ਪੱਠੇ ਮੇਰਾ ਭਰਾ ਜਿਹਨੂੰ ਕਹਿੰਦੇ ਆ ਨਾ ਵੀਰੇ ਫੁੱਲ ਗਾਰੰਟੀ ਵਾਲੇ ਮੇਰਾ ਵੀਰ, ਉਹ ਚੀਜ਼ ਆ ਮੇਰਾ ਵੀਰ। ਚੈੱਕ ਕਰ ਲਓ ਸੱਜਣੋ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਕਲੀਆਂ ਦੇ ਆਪਣੇ ਚੂਕ ਬੱਚੇ, ਆਪਣੇ ਘਰ ਦੇ ਵੀਰੇ ਮੇਨ ਜੋੜੀਆਂ ਦੇ ਮੇਰਾ ਵੀਰ ਆਹ ਬੱਚੇ ਆ। ਠੀਕ ਆ ਜੀ, ਜਿਹਨੂੰ ਪੂਰੀ ਸੱਜਣੋ ਕਹਿੰਦੇ ਆ ਨਾ ਐਂਡ ਕੁਆਲਿਟੀ ਮੇਰਾ ਵੀਰ, ਉਹ ਚੀਜ਼ ਆ ਜੀ ਆਪਣੇ ਇਹਨਾਂ ਬੱਚਿਆਂ ਦੇ ਵਿੱਚ। ਦੇਖੋ ਜੀ, ਜਮਾ ਨਿੱਕੇ ਜਿਹੇ ਬੱਚੇ ਤੇ ਫੁਰਤੀਲਾਪਨ ਇਹਨਾਂ ਦਾ ਚੈੱਕ ਕਰ ਲਓ ਮੇਰਾ ਭਰਾ। ਪਹਿਲਾਂ ਦੱਸ ਦੇਣਾ ਵੀਰੇ, ਬੱਚਿਆਂ ਦਾ ਰੇਟ ਥੋੜਾ ਜ਼ਿਆਦਾ ਕਿਉਂਕਿ ਆਪਣੇ ਵੱਡੀ ਜੋੜੀ ਦੇ ਆ ਜੀ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ, ਬਿਲਕੁਲ ਸਾਵੇਂ ਕਬੂਤਰਾਂ ਦੇ ਵਿੱਚੋਂ ਆਪਣੇ ਟੌਪ ਜੋੜੀ ਦੇ ਸੱਜਣੋ ਆਹ ਬੱਚੇ ਆ। ਠੀਕ ਆ ਜੀ, ਨਾ ਤਾਂ ਸੱਜਣੋ ਛੋਟੇ ਛੋਟੇ ਪਿੰਡਾਂ ਤੋਂ ਯਾਰ ਇਹਨਾਂ ਦੇ ਭੈਣ ਭਰਾ ਆਪਾਂ ਬਾਜ਼ੀਆਂ ਛੱਡੇ ਆ, ਜਾਂਦੇ ਨਹੀਂ, ਇਸ ਗੱਲ ਦੀ ਮੇਰਾ ਵੀਰ ਆਪਣੀ ਗਾਰੰਟੀ ਆ। ਬਾਕੀ ਰਹੀ ਗੱਲ ਡਾਰ ਦੀ, ਜਦੋਂ ਤੁਸੀਂ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਹਾਂ ਬਈ ਬੱਚਿਆਂ ਦੇ ਵਿੱਚ ਕੀ ਗੱਲਬਾਤ ਹੈਗੀ ਆ। ਬਾਕੀ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਮੇਰਾ ਵੀਰ ਤੁਸੀਂ ਚੈੱਕ ਕਰ ਲਓ। ਠੀਕ ਹੈ ਜੀ, ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਹਜ਼ਾਰ ਪੰਜ ਸੌ ਪੰਦਰਾਂ ਸੌ ਵਾਲਾ ਬੰਦਾ ਆਪਾਂ ਨੂੰ ਫੋਨ ਨਾ ਲਾਵੇ ਜੀ। ਠੀਕ ਹੈ, ਕਿਉਂਕਿ ਸੱਜਣੋ ਪਹਿਲਾਂ ਆਪਾਂ ਰੇਟ ਵੀਡੀਓ ਵਿੱਚ ਹੀ ਦੱਸ ਦਿੰਦੇ ਆ। ਠੀਕ ਹੈ, ਮੁੜ ਕੇ ਐਵੇਂ ਉਹਨਾਂ ਦਾ ਟਾਈਮ ਵੀ ਖਰਾਬ ਹੋਏਗਾ ਤੇ ਨਾਲੇ ਸਾਡਾ ਟਾਈਮ ਖਰਾਬ ਹੋਏਗਾ। ਤੇ ਆਜੋ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਤੇ ਜਿਹੜੇ ਆਪਣੇ ਭਰਾਵਾਂ ਦੀ ਮੰਨ ਕੇ ਚਲੋ ਸ਼ਿਕਾਇਤ ਰਹਿੰਦੀ ਸੀ ਕਿ ਵੀਰੇ ਸਾਡੇ ਕਬੂਤਰ ਭੱਜਦੇ ਨੇ, ਉਹੋ ਜਿਹੇ ਬੱਚੇ ਦਿਓ ਜਿਹੜੇ ਉੱਡਣ ਵੀ ਤੇ ਬਾਹਰਲੇ ਪਿੰਡਾਂ ਵਿੱਚੋਂ ਮੇਰਾ ਭਰਾ ਜਾਣ ਵੀ ਨਾ। ਠੀਕ ਹੈ, ਜਿੱਥੇ ਮਰਜ਼ੀ ਛੱਡ ਦਿਓ ਸੱਜਣੋ, ਪਿੰਡ ਦੀ ਫੈਰਨੀ ਨਹੀਂ ਟੱਪਣਗੇ, ਇਸ ਗੱਲ ਦੀ ਆਪਣੀ ਗਾਰੰਟੀ ਦਾਅਵਾ ਆ ਮੇਰਾ ਭਰਾ। ਠੀਕ ਹੈ, ਬਾਕੀ ਤੁਹਾਨੂੰ ਪਤਾ ਯਾਰ ਜਿਹੜੇ ਚੀਜ਼ ਬੰਦੇ ਦੇ ਘਰ ਦੀ ਹੁੰਦੀ ਆ ਹਨਾ, ਉਸ ਚੀਜ਼ ਤੇ ਬੰਦੇ ਨੂੰ ਮਾਣ ਹੁੰਦਾ ਮੇਰਾ ਵੀਰ। ਚਲੋ ਮਾਣ ਕਰਨਾ ਤਾਂ ਨਹੀਂ ਚਾਹੀਦਾ, ਪਰ ਮਾਣ ਹੈਗਾ ਆ ਮੇਰਾ ਭਰਾ ਆਪਣੇ ਇਹਨਾਂ ਜਾਨਵਰਾਂ ਤੇ ਸਾਨੂੰ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਸ਼ੌਂਕ ਕਰਾਉਣਾ ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਆਹ ਟੌਪ ਬੱਚੇ। ਤਾਂ ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰ ਲਓ ਜੀ ਬੱਚੇ ਆਪਣਿਆਂ ਦੀ ਮਾਂ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਆਂਡੇ ਰੱਖ ਕੇ ਕਬੂਤਰੀ ਆਪਣੀ ਇਹ ਬੈਠੀ ਹੋਈ ਆ। ਠੀਕ ਹੈ ਜੀ, ਵੱਡੇ ਜੋੜੇ ਮੇਰਾ ਭਰਾ ਇਹ ਸੇਲ ਨਹੀਂ ਗੇ। ਠੀਕ ਹੈ ਜੀ, ਇਕੱਲੇ ਆਪਾਂ ਇਹਨਾਂ ਦੇ ਬੱਚੇ ਹੀ ਕਢਾ ਕੇ ਦੇਈਦੇ ਮੇਰਾ ਵੀਰ। ਆ ਚੈੱਕ ਕਰੋ ਮੇਰਾ ਭਰਾ ਮਾਦੀ ਆਪਣੀ ਦੀ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਬਾਕੀ ਤੁਹਾਨੂੰ ਇਹਨਾਂ ਬੱਚਿਆਂ ਦਾ ਆਪਾਂ ਬਾਪ ਵੀ ਵਿਖਾਉਂਦੇ ਆ। ਠੀਕ ਆ, ਆ ਚੈੱਕ ਕਰ ਲਓ ਜੀ ਬੱਚੇ ਆਪਣਿਆਂ ਦਾ ਬਾਪ। ਸੱਜਣੋ ਕਬੂਤਰ ਇਹ ਬਹੁਤ ਉੱਡਿਆ ਪਿਆ ਜੀ ਮੇਰੇ ਘਰੇ। ਠੀਕ ਹੈ ਜੀ, ਛਤਰੀ ਤੋਂ ਫੜ ਕੇ ਬਹਾਉਣਾ ਪੈਂਦਾ ਸੀ, ਘੁੰਡ ਮੁੜਦੇ ਸੀ ਇਸ ਕਬੂਤਰ ਦੇ। ਠੀਕ ਹੈ, ਪਰ ਇਹ ਚੀਜ਼ ਹੈਗੀ ਆਪਦੀ ਘਰ ਦੀ ਚੀਜ਼ ਆ, ਘਰ ਦੀ ਚੀਜ਼ ਦਾ ਸੱਜਣੋ ਬੰਦਿਆਂ ਨੂੰ ਪਤਾ ਹੁੰਦਾ। ਹਜ਼ਾਰ ਪੰਜ ਸੌ ਪੰਦਰਾਂ ਸੌ ਵਾਲਾ ਬੰਦਾ ਫੋਨ ਨਾ ਲਾਵੇ ਮੇਰਾ ਭਰਾ, ਪੂਰੀ ਫੁੱਲ ਗਾਰੰਟੀ ਵਾਲੇ ਮੇਰਾ ਵੀਰ ਆਪਣੇ ਆਹ ਬੱਚੇ ਆ। ਕਰੋ ਚੈੱਕ ਮੇਰਾ ਭਰਾ। ਠੀਕ ਆ, ਵੱਡਾ ਜੋੜਾ ਸੇਲ ਨੀਗਾ, ਬੱਚੇ ਇਹਨਾਂ ਦੇ ਸੇਲ ਆ। ਕਰੋ ਚੈੱਕ ਕੁਆਲਿਟੀ ਤੇ ਮੇਰਾ ਭਰਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ ਜੀ। ਠੀਕ ਹੈ, ਬਾਕੀ ਆਹ ਆਪਣੇ ਸਾਰੇ ਕਬੂਤਰ ਆ ਮੇਰਾ ਵੀਰ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਆਹ ਵੱਡਾ ਕਬੂਤਰ ਫਿਰਦਾ ਜੀ ਕੋਲਾਂ ਦੇ ਵਿੱਚੋਂ ਆਪਣਾ, ਠੀਕ ਹੈ। ਆਹ ਸੂਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਕਰੋ ਚੈੱਕ, ਚੀਨਾ ਕਬੂਤਰ ਆਪਣਾ। ਬਾਕੀ ਆਹ ਡੱਬਾ ਬੱਚਾ ਬੈਠਾ ਜੀ ਪਿਓਰ ਕਾਕ ਵਾਲੇ ਕਬੂਤਰਾਂ ਦੇ ਵਿੱਚੋਂ, ਵੱਡਾ ਕਬੂਤਰ ਆ ਜੀ, ਦੋਨੇ ਪੈਰਾਂ ਵਿੱਚ ਇਹਦੇ ਰਿੰਗਾਂ ਲੱਗੀਆਂ, ਇਹਦਾ ਕੱਲਾ ਕੱਲਾ ਬੱਚਾ ਬੋਲਿਆ ਮੇਰਾ ਭਰਾ, ਠੀਕ ਹੈ। ਤਾਂ ਹਾਂਜੀ ਵੀ ਦਰਸ਼ਕੋ, ਆਹ ਆਪਣੇ ਪਹਿਲੇ ਬੱਚੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਦੇਖੋ ਜੀ, ਬੱਚੇ ਆਪਣੀ ਦਾ ਕੱਦ ਕਾਠ ਦੇਖੋ ਸੱਜਣੋ, ਹਲੇ ਬਿਲਕੁਲ ਨਿੱਕੇ ਚੂੰ ਚੂੰ ਕਰਦੇ ਬੱਚੇ, ਬਟ ਦਾਣਾ ਪਾਣੀ ਵਧੀਆ ਖਾਂਦੇ ਆ। ਤੇ ਮੈਂ ਕਹਿੰਦਾ ਜਦੋਂ ਤੁਹਾਡੀ ਛੱਤ ਦੇ ਉੱਤੇ ਬੱਚੇ ਆਹ ਗਿੱਝ ਗਏ ਨਾ, ਤੇ ਵੀਰੇ ਇਹੋ ਜਿਹਾ ਰੰਗ ਬੰਨਣਗੇ ਤੁਹਾਡੀ ਛੱਤ ਦੇ ਉੱਤੇ, ਤੁਸੀਂ ਪੱਲਿਆਂ ਤੋਂ ਮੇਰਾ ਭਰਾ ਅੰਦਾਜ਼ਾ ਲਾ ਲਓ ਜੀ। ਆਹ ਚੈੱਕ ਕਰ ਲਓ, ਦੇਖੋ ਹਲੇ ਆਂਡਿਆਂ ਵਾਲੇ ਫਰ ਆ, ਠੀਕ ਹੈ। ਤੇ ਪੱਲੇ ਦੀ ਮੇਰਾ ਭਰਾ ਲੈਂਥ, ਬਗਲ, ਪੱਲਿਆਂ ਦੀ ਚੌੜਾਈ ਚੈੱਕ ਕਰ ਲਓ, ਠੀਕ ਹੈ। ਬਾਕੀ ਤੁਹਾਨੂੰ ਮੈਂ ਇਹਨਾਂ ਦਾ ਮਾਂ ਪਿਓ ਵੀ ਵੀਡੀਓ ਵਿੱਚ ਵਿਖਾਵਾਂਗਾ, ਵੇਖ ਕੇ ਤੁਹਾਡੀ ਰੂਹ ਖੁਸ਼ ਹੋਣੀ ਆ, ਠੀਕ ਹੈ ਜੀ। ਇਹੋ ਜਿਹੇ ਟੌਪ ਆਪਣੇ ਵੱਡੇ ਜੋੜੇ ਦੇ ਆਹ ਬੱਚੇ ਆ। ਔਰ ਮੇਨ ਗੱਲ ਵੀਰੇ, ਇਹ ਐ ਨਹੀਂ ਬੱਚੇ ਹੱਥੀਂ ਪਾਲੇ ਵੇ ਆ, ਆਪਦੇ ਮਾਂ ਪਿਓ ਤੋਂ ਹੀ ਬੱਚੇ ਆਹ ਪਲੇ ਵੇ ਆ ਜੀ, ਚੈੱਕ ਕਰ ਸਕਦੇ ਹੋ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਬੱਚੇ ਦਾ ਚੈੱਕ ਕਰ ਲਓ, ਵੀਡੀਓ ਆਪਾਂ ਸ਼ੂਟ ਕਰੀ ਜਾਂਦੇ, ਦੂਜਾ ਭਰਾ ਇਹਦਾ ਜਾਲ ਦੇ ਵਿੱਚ ਭੱਜਿਆ ਫਿਰਦਾ, ਏਡੇ ਫੁਰਤੀਲੇ ਆਪਣੇ ਆਹ ਬੱਚੇ, ਠੀਕ ਆ। ਜਮਾਂ ਸੱਜਣੋ ਸਿਰੇ ਦਾ ਹੀ ਬੱਚਾ ਆਪਣਾ ਕੰਨੀਆਂ ਰੱਖਦਾ। ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ। ਵੀਰੇ ਉਹ ਬੱਚੇ ਆ ਜਿਹੜੇ ਅਸੀਂ ਖੁਦ ਉਡਾਈ ਦੇ ਆ, ਖੁਦ ਇਹਨਾਂ ਦੇ ਭੈਣ ਭਰਾ ਬਾਜ਼ੀਆਂ ਛੱਡੇ ਵੇ ਆ ਜੀ, ਫੁੱਲ ਗਾਰੰਟੀ ਵਾਲੇ, ਠੀਕ ਆ ਜੀ, ਫੁੱਲ ਪਰਖੇ ਹੋਏ ਮੇਰਾ ਭਰਾ ਜੋੜਿਆਂ ਦੇ ਆਪਣੇ ਆਹ ਬੱਚੇ ਆ। ਤੇ ਆਹ ਸੀਗਾ ਦਰਸ਼ਕੋ ਆਪਣਾ ਪਹਿਲਾ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਉਣਾ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਜੀ, ਬੱਚੇ ਆਪਣੇ ਦੀ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ ਤੇ ਵੀਰੇ ਰੰਗ ਰੂਪ ਚੈੱਕ ਕਰਿਆ ਕਰੋ ਆਪਣੇ ਬੱਚਿਆਂ ਦਾ, ਠੀਕ ਹੈ ਜੀ। ਦੇਖੋ ਜੀ ਬੱਚਾ ਬਹੁਤ ਗੁੱਸਾ ਕਰਦਾ ਹੱਥ 'ਚ ਆ ਕੇ, ਜਮਾਂ ਸੱਜਣੋ ਚਿੱਟੀਆਂ ਅੱਖਾਂ ਦਾ ਬੱਚਾ ਆਪਣਾ ਇਹ ਬਣੇਗਾ। ਤੇ ਆਹ ਮੇਰਾ ਭਰਾ ਬੱਚੇ ਆਪਣੇ ਦਾ ਪੱਲਾ ਜੀ, ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ? ਤੁਸੀਂ ਆਪਣੇ ਪਿਆਰੇ ਪਿਆਰੇ ਕਮੈਂਟ ਲਾਜ਼ਮੀ ਕਰਕੇ ਜਾਣੇ ਆ ਜੀ ਕਮੈਂਟ ਬਾਕਸਾਂ ਦੇ ਵਿੱਚ, ਠੀਕ ਹੈ। ਬਾਕੀ ਜਿਹੜੇ ਭਰਾ ਚੰਗਾ ਕਮੈਂਟ ਕਰਦੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਤੇ ਜਿਹੜੇ ਮਾੜਾ ਕਰਦੇ ਉਹਨਾਂ ਦਾ ਵੀ ਚਲੋ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰ ਪੱਲੇ ਦੀ ਕੁਆਲਿਟੀ, ਠੀਕ ਹੈ। ਜਮਾਂ ਸੱਜਣੋ ਸਿਰੇ ਤਾਈਂ ਕੰਨੀਆਂ, ਗਿੱਚੀ ਦੀ ਲਾਲਾ ਝਾੜ ਕੇ ਬਿਲਕੁਲ ਚਿੱਟਾ, ਚਿੱਟੀਆਂ ਅੱਖਾਂ ਦੇ ਨੇ ਬਣ ਜਾਣਾ ਜਿਹੋ ਜਿਹਾ ਇਹਨਾਂ ਦਾ ਮਾਂ ਪਿਓ ਆ। ਤੇ ਆਹ ਮੇਰਾ ਭਰਾ ਅਗਲਾ ਪੱਲਾ ਦੇਖੋ ਜੀ, ਬੱਚਿਆਂ ਦੀਆਂ ਬਗਲਾਂ ਚੈੱਕ ਕਰਿਆ ਕਰੋ ਜੀ, ਠੀਕ ਹੈ। ਮੈਨੂੰ ਸੱਜਣੋ ਪਰਸਨਲੀ ਵੱਡੀ ਬਗਲ ਵਾਲੇ ਬੱਚੇ ਬਾਹਲੇ ਜ਼ਿਆਦਾ ਨਜਾਇਜ਼ ਚੰਗੇ ਲੱਗਦੇ ਨੇ, ਠੀਕ ਹੈ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ ਚੈੱਕ ਕਰੋ ਜੀ, ਪੈਰਾਂ ਦੀ ਕੁਆਲਿਟੀ ਦੇਖੋ, ਜਦ ਕਿ ਬੱਚਿਆਂ ਦੇ ਪੈਰ ਕਿੱਡੇ ਮੋਟੇ-ਮੋਟੇ ਹੁੰਦੇ ਆਮ ਲੋਕਾਂ ਦੇ, ਤੇ ਆਹ ਸਾਡੇ ਬੱਚਿਆਂ ਦੇ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜਮਾਂ ਬਰੀਕ ਸੁੱਕੇ ਹੋਏ ਪੈਰਾਂ ਦੇ ਬੱਚੇ ਆ, ਜਿਵੇਂ ਕਬੂਤਰ ਉੱਡ ਕੇ ਆਇਆ ਹੁੰਦਾ ਨਾ ਉਹਦੇ ਪੈਰ ਹੋਏ ਹੁੰਦੇ, ਸੇਮ ਉਹੋ ਜਿਹੀ ਕੁਆਲਿਟੀ ਆ ਮੇਰਾ ਵੀਰ, ਠੀਕ ਹੈ। ਤੇ ਆਪਣਾ ਆਹ ਮੁਕੰਮਲ ਬੱਚਾ ਦਾਣਾ ਪਾਣੀ ਸੱਜਣੋ ਬਿਲਕੁਲ ਖਾਂਦੇ ਨੇ, ਬਿਲਕੁਲ ਤੰਦਰੁਸਤ ਆਪਣੇ ਆਹ ਬੱਚੇ ਨੇ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਦੂਸਰਾ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਦੁਬਾਰਾ ਤੋਂ ਛੱਡ ਕੇ ਵਿਖਾਉਣਾ, ਐਂ ਦਿਖਾ ਦੇ ਜੀ।
ਠੀਕ ਆ, ਤੁਰਦੇ ਫਿਰਦੇ ਮੇਰਾ ਭਰਾ ਤੁਸੀਂ ਚੈੱਕ ਕਰ ਲਓ ਬੱਚੇ ਆਪਣੇ। ਹਾਂਜੀ ਵੀ ਦਰਸ਼ਕੋ, ਆਪਣੇ ਪਹਿਲੇ ਬੱਚੇ ਦੀ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰੋ ਵੀਰੇ, ਬੱਚੇ ਡਾਉਂਗੇ। ਠੀਕ ਹੈ ਜੀ, ਅੱਖ ਦੇ ਵਿੱਚ ਸੱਜਣੋ ਬੱਚੇ ਦੇ ਜੋਤਾਂ ਬਣਦੀਆਂ ਨੇ ਇਸ ਆਪਣੇ ਆਹ ਵਾਲੇ ਬੱਚੇ ਦੇ। ਠੀਕ ਹੈ, ਬਾਕੀ ਹੁਣ ਤੁਹਾਨੂੰ ਇਹਦਾ ਦੂਜਾ ਭਰਾ ਮੈਂ ਛੱਡ ਕੇ ਵਿਖਾਉਣਾ। ਦੇਖੋ ਜੀ ਸੱਜਣੋ, ਕਲੀਆਂ ਦੇ ਬੱਚਿਆਂ ਦੇ ਮੇਰਾ ਭਰਾ ਪਤਾ ਲੱਗ ਜਾਂਦਾ ਹਾਂ ਬਈ ਕਿੰਨਾ ਕਾ ਕਰੰਟ ਇਹਨਾਂ ਦੇ ਵਿੱਚ ਹੈਗਾ ਤੇ ਕਿੰਨਾ ਨਹੀਂ ਮੇਰਾ ਵੀਰ। ਬਾਕੀ ਮੇਰੇ ਨਾਲੋਂ ਵੱਧ ਸਿਆਣੇ ਮੇਰਾ ਵੀਰ ਤੁਸੀਂ ਹੋ, ਪਰਖੀ ਤੁਸੀਂ ਹੋ। ਕਮੈਂਟ ਕਰਕੇ ਮੇਰਾ ਭਰਾ ਤੁਸੀਂ ਲਾਜ਼ਮੀ ਦੱਸਣਾ ਕਿੱਦਾਂ ਦਾ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਆਹ ਟੌਪ ਬੱਚੇ। ਬਾਕੀ ਤੁਹਾਨੂੰ ਬੱਚਿਆਂ ਦਾ ਮੈਂ ਮਾਂ ਪਿਓ ਵੀ ਯਾਨੀ ਕਿ ਵਿਖਾਤਾ ਆ। ਠੀਕ ਹੈ, ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਕੋਈ ਫਿਰ ਬ੍ਰਹਮਾਸਤਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਚੱਲ ਕਰਦੇ ਸਟਾਪ ਹੁਣ।